ਇਸ ਕਬੱਡੀ ਕੱਪ ਦਾ ਆਨੰਦ ਮਾਣ ਰਿਹਾ ਕਬੱਡੀ ਖਿਡਾਰੀ ਗਗਨ ਚੋਮਾ ਦਾ ਬਹੁਤ ਬਹੁਤ ਧੰਨਵਾਦ।
ਕਿ ਪੱਟਾਂ ਦੇ ਨਾ ਪੱਟ ਨੇ ਖਹਿੰਦੇ, ਡੌਲਿਆਂ ਨੂੰ ਜਦੋਂ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨੀ ਮੁੱਕਦੇ ਐ। ਇਹ ਕੌਣ ਐ? ਇਹ ਜਿਹੜਾ ਖਿਡਾਰੀ ਟਰੈਕਟਰ ਜਿੱਤਦਾ, ਜਿਹੜਾ ਨਿੱਤ ਬੁਲਟ ਜਿੱਤਦਾ, ਇਹ ਹੈ ਦਿੜਬੇ ਵਾਲਾ ਲੁੱਦਰ।
ਬੱਲੇ ਬੱਲੇ ਬੱਲੇ,
ਲੱਗ ਗਿਆ ਜੱਫਾ ਮੇਰੇ ਵੀਰੋ। ਲੈ ਵੀ ਕਾਲਿਆ, ਕੀ ਨਾਂ ਇਸ ਜਾਫੀ ਦਾ ਜਿਹਨੇ ਜੱਫਾ ਲਾਇਆ?
ਜਤਿੰਦਰ ਜਤਿੰਦਰ ਚਾਹਲ,
ਇਹ ਹੈ ਸਨੀ ਮੇਰੇ ਵੀਰੋ। ਗੁਰਤੇਜ ਸਿੰਘ ਜੀ ਪੰਮੇ ਸੁਹਾਣੇ ਦੇ ਲਈ ਇੱਕ ਸੌ ਰੁਪਈਆ।
ਨਵੀਂ ਸਕੂਟਰੀ ਵੀ ਚਾਬੀ ਮਿਲੀ ਹੈ ਜੀ, ਨਵੀਂ ਚਾਬੀ।
ਲੈ ਵੀ ਸ਼ੈਲੀ ਫੜ ਪੰਮੇ ਦੇ ਮਾਇਆ ਦੇ ਗੱਫੇ।
ਸੋਮਾ ਕਪਿਆਲ ਆਪਣਾ ਸਨਮਾਨ ਲਈ।
ਲਓ ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਲਈ ਪਾਲੀ ਫਤਿਹਗੜ੍ਹ ਛੰਨਾ ਵਾਲਾ।
ਬਲਵੀਰ ਬਲਵੀਰ ਸਿੰਘ ਜੀ ਲਾਂਬਾ ਜੋ ਹਰਪਾਲ ਦੇ ਪਰਮ ਮਿੱਤਰ ਨੇ, ਇਹ ਲੁੱਦਰ ਨੂੰ ਜੱਫਾ ਲੱਗਦਾ ਜ਼ੋਰਦਾਰ ਦੇਣਗੇ।
ਪਾਲੀ, ਵੇਖੋ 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 ਨਜ਼ਾਰਾ, ਵੇਖੋ ਨਜ਼ਾਰਾ। ਸਨੀ ਹੈ ਮੇਰੇ ਵੀਰੋ। ਵੱਜੀ ਹੋਈ ਕੈਂਚੀ ਇਸ ਵੇਲੇ ਖੰਡਿਆਲ ਦੇ ਕਬੱਡੀ ਕੱਪ ਦੇ।
ਉਹ ਬੱਲੇ ਬੱਲੇ ਬੱਲੇ,
ਤਾੜੀਆਂ ਜ਼ੋਰਦਾਰ। ਤਗੜਾ ਜੱਫਾ ਇਸ ਲਈ ਨੌਜਵਾਨ ਗੱਭਰੂ ਨੇ ਲਾ ਦਿੱਤਾ ਹੈ ਆਪਣੀ ਟੀਮ ਦੇ ਲਈ।
ਸੌ
ਇੱਕ ਸ਼ੇਰਗੜ੍ਹ ਸਾਡਾ ਵੀਰ ਅਗਲੇ ਮੈਚਾਂ ਦੇ ਲਈ ਗਰਾਊਂਡ ਦੇ ਵਿੱਚ ਆਵੇਗਾ।
ਬਲਵੀਰ ਲਾਂਬਾ, ਗੁਰਲਾਲ ਨੰਬਰਦਾਰ, ਗੁਰਪਿਆਰ ਸਿੰਘ ਚੱਠਾ, ਸੌ ਰੁਪਈਆ ਜਿਹੜਾ ਲੁੱਦਰ ਨੂੰ ਜੱਫਾ ਲਾਊਗਾ।
ਸੈਂਟਰ ਵੈਲੀ ਸੈਂਟਰ ਵੈਲੀ ਕਬੱਡੀ ਕਲੱਬ ਤੇ ਸਿਰਸਲ ਹਰਿਆਣਾ। ਲਾਲ ਵੱਡਾ ਮੱਲ ਕਬੱਡੀ ਦਾ, ਮਾਂ ਦਾ ਲੁੱਦਾ, ਬੁਲਟਾਂ ਦਾ ਜੇਤੂ, ਅੱਜ ਦੇ ਟਾਈਮ ਦਾ ਦੁਨੀਆ ਦਾ ਮਹਿੰਗਾ ਰੇਡਰ ਲੁੱਦਰ ਦਿੜਬੇ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ। ਸਨੀ ਆਦਮ ਵਾਲੇ ਦੀ ਧਰਤੀ ਮਰੇਲ ਕੋਟਲੇ ਦਾ ਇਲਾਕਾ ਦੇਖੋ ਸਾਹਮਣੇ, ਦਿੜਬੇ ਦੇ ਲੁੱਦਰ ਨੂੰ ਜੱਫਾ ਲੱਗਦਾ ਹੋਇਆ।
ਉਹ ਬੱਲੇ ਬੱਲੇ ਬੱਲੇ,
ਸਤਿ ਸ਼੍ਰੀ ਅਕਾਲ। ਉਹ ਦਰਸ਼ਕ ਵੀਰੋ, ਜੇ ਮੈਚ ਵਧੀਆ ਲੱਗਿਆ ਲਲਕਾਰਾ ਵੱਡਾ ਸਾਰਾ।
ਅੱਠ ਹਜ਼ਾਰ ਰੁਪਈਏ ਦਾ ਜੱਫਾ ਲੱਗਿਆ ਅਬਲ, ਅੱਠ ਹਜ਼ਾਰ ਦਾ।
ਅੱਠ ਹਜ਼ਾਰ।